ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸੋ ਆਪਾਂ ਅੱਜ ਗੱਲ ਕਰਦੇ ਹਾਂ, ਸਿੱਧਾ ਮੁੱਦੇ ਦੀ ਗੱਲ ਕਰਦੇ ਹਾਂ। ਜਿਹੜੇ ਭਰਾਵਾਂ ਨੂੰ ਇੱਕ ਨੋਟੀਫਿਕੇਸ਼ਨ ਆਈ ਹੈ, ਮੈਨੂੰ ਵੀ ਨੋਟੀਫਿਕੇਸ਼ਨ ਆਈ ਹੈ, 2-3 ਦਿਨ ਹੋ ਗਏ। ਸੋ ਆਪਾਂ ਉਹਦੀ ਵੀਡੀਓ ਰਿਕਾਰਡਿੰਗ ਕਰ ਲਈ ਸੀਗੀ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੋਂ ਮਿੱਤਰੋ, ਜੇ ਤੁਸੀਂ ਆਪਦੇ ਪੇਜ ਨੂੰ ਬਚਾਉਣਾ ਚਾਹੁੰਦੇ ਹੋ ਵੀ ਮੇਰਾ ਪੇਜ ਨਾ ਉੱਡੇ, ਸਹੀ ਚੱਲਦਾ ਰਹੇ, ਤਾਂ ਵੀਡੀਓ ਪੂਰੀ ਦੇਖ ਲਿਓ ਤੇ ਆਪਦੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਪੇਜ ਚਲਾ ਰਹੇ ਆ ਜਾਂ ਨਵੇਂ-ਨਵੇਂ ਮੇਰੇ ਵਰਗੇ ਭਰਾ ਪੇਜ ਚਲਾਉਣ ਲੱਗੇ ਆਗੇ। ਸੋ ਮਿੱਤਰੋ, ਆਪਾਂ ਨੂੰ 2-3 ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਆਈ ਸੀਗੀ, ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ ਇਸ ਤਰੀਕੇ ਦੀ notification, team monetize send your can warning see why, ਵੀ ਤੁਹਾਨੂੰ ਮੋਨੋਟਾਈਜ਼ ਟੀਮ ਦੀ ਇੱਕ ਵਾਰਨਿੰਗ ਆਈ ਹੈ ਵੀ ਤੁਸੀਂ ਇਹਨੂੰ ਦੇਖ ਸਕਦੇ ਹੋਗੇ, ਠੀਕ ਹੈ। ਜਦੋਂ ਇਹਦੇ ਤੇ ਮੈਂ ਕਲਿੱਕ ਕਰਿਆ, ਮੈਂ ਵੀ ਇੱਕ ਵਾਰੀ ਤਾਂ ਵੇਖ ਲਿਆ ਸੀ ਵੀ ਘਬਰਾ ਜੇ ਗਿਆ ਸੀਗਾ ਵੀ ਦੇਖਿਆ ਵੀ ਆਹ ਕੀ ਚੀਜ਼ ਆ ਗਈ, ਮੈਂ ਤਾਂ ਕੋਈ ਚੀਜ਼ ਇਹੋ ਜਿਹੀ ਪਾਈ ਨਹੀਂ ਹੈਗੀ ਪੇਜ ਤੇ, ਮੈਨੂੰ ਆਹ ਵਾਰਨਿੰਗ ਕਿਵੇਂ ਦੇਤੀ। ਜਦੋਂ ਆਪਾਂ ਇਹਦੇ ਤੇ ਕਲਿੱਕ ਕਰਿਆ, ਇਹਦੇ ਤੇ ਕਲਿੱਕ ਕਰਕੇ ਦੇਖਿਆ ਵੀ ਇਹ ਚੀਜ਼ ਕੀ ਹੈਗੀ, ਪਹਿਲਾਂ ਮੈਂ ਰੀਫਰੈਸ਼ ਕਰਿਆ, ਰੀਫਰੈਸ਼ ਕਰਿਆ ਤਾਂ ਨਾ ਉੱਡੀ। ਮੈਂ ਕਿਹਾ ਚਲੋ ਵਾਰਨਿੰਗ ਆਈ ਹੋਊਗੀ। ਮੈਂ ਖੋਲ੍ਹਿਆ ਜਦੋਂ ਪੇਜ ਤੇ ਜਦੋਂ ਵਾਰਨਿੰਗ ਤੇ ਕਲਿੱਕ ਕਰਿਆ ਤਾਂ ਇਹਦੇ 'ਚ ਲਿਖਿਆ ਆਇਆਗਾ ਫਾਈਨਲੀ ਨੋਟ ਪਾਲਿਸੀ, ਮੰਨ ਲਓ ਵੀ ਜਿਹੜੀ ਵੀ ਤੁਸੀਂ ਵੀ ਕੋਈ ਚੀਜ਼ ਵਾਇਓਲੇਸ਼ਨ ਜਾਂ ਮੰਨ ਲਓ ਵੀ ਕੋਈ ਇਹੋ ਜਿਹੀ ਐਕਟੀਵਿਟੀ ਕਰੀ ਹੈ ਜਿਹਦੇ ਕਾਰਨ ਤੁਹਾਡਾ ਪੇਜ ਮੋਨੋਟਾਈਜ਼ ਮੰਨ ਲਓ ਕੈਂਸਲ ਹੋ ਗਈ ਤੇ ਤੁਹਾਡਾ ਪੇਜ ਉੱਡ ਵੀ ਸਕਦਾ ਹੈਗਾ। 24 ਘੰਟਿਆਂ ਦੇ ਵਿੱਚ ਵਿੱਚ ਸਾਨੂੰ ਵੀ ਰਿਸਪੌਂਸ ਦਿਓ, ਰਿਪਲਾਈ ਦਿਓ, ਠੀਕ ਹੈ, ਵੀ ਇਹਦਾ ਵੀ ਲਿਖ ਕੇ ਵੀ ਜਿਹਦੇ ਕਾਰਨ ਵੀ ਅਸੀਂ ਤੁਹਾਡਾ ਪੇਜ ਨਾ ਉਡਾ ਸਕੀਏ। ਤੇ ਆਹ ਇੱਕ ਥੱਲੇ ਲਿੰਕ ਵੀ ਆ ਰਿਹਾ ਹੈਗਾ, ਦੇਖੋ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਲਿੰਕ, ਇੱਥੇ ਤੁਸੀਂ ਅਪੀਲ ਕਰ ਸਕਦੇ ਹੋਗੇ, action require follow the link and appeal now, ਵੀ ਇਹਦੇ ਤੇ ਲਿੰਕ ਤੇ ਕਲਿੱਕ ਕਰੋ ਤੇ ਆਪਦੀ ਅਪੀਲ ਲਿਖ ਕੇ ਸਾਨੂੰ ਭੇਜੋ ਜਿਹਦੇ ਕਾਰਨ ਅਸੀਂ ਤੁਹਾਡਾ ਪੇਜ ਨਾ ਉਡਾਈਏ, ਵੀ ਸਾਨੂੰ ਕਾਰਨ ਦੱਸੋ, ਠੀਕ ਹੈ। ਸੋ ਆਪਾਂ ਮੰਨ ਲਓ ਇਹਦੇ ਬਾਹਲੇ ਚੱਕਰਾਂ 'ਚ ਪਏ ਨਹੀਂ ਹੈਗੇ, ਲਿੰਕ ਲੁੰਕ ਤੇ ਕਲਿੱਕ ਨਹੀਂ ਕਰਿਆ, ਤੁਸੀਂ ਵੀ ਲਿੰਕ ਤੇ ਕਲਿੱਕ ਨਹੀਂ ਕਰਨਾਗਾ। ਜੇ ਲਿੰਕ ਤੇ ਕਲਿੱਕ ਕਰ ਲਿਆ, ਸਮਝੋ ਤੁਹਾਡਾ ਪੇਜ ਗਿਆ, ਫਿਰ ਤੁਸੀਂ ਚੁੱਪ ਕਰਕੇ ਬਹਿ ਜਾਓਗੇ, 2 ਮਿੰਟਾਂ ਬਾਅਦ ਤੁਹਾਡੀ Facebook ID log out ਹੋ ਜਾਊਗੀ। ਸੋ ਜਦੋਂ ਆਪਾਂ ਵੇਖਿਆ ਵੀ ਮੰਨ ਲਓ ਵੀ ਇਹ ਤਾਂ ਵੀ ਕਿਸੇ ਦਾ ਕੋਈ ਸਕੈਮ ਆ, ਸੋ ਆਪਾਂ ਫਿਰ ਜਾ ਕੇ ਜਿਹੜਾ ਆਪਾਂ ਟੀਮ ਮੋਨੋਟਾਈਜ਼ ਸੈਂਡ ਯੋਰ ਉਹਦੇ ਤੇ ਕਲਿੱਕ ਕਰਕੇ ਦੇਖਿਆ ਵੀ ਇਹ ਚੀਜ਼ ਕੀ ਹੈਗੀ। ਜਦੋਂ ਉਹਦੇ ਤੇ ਕਲਿੱਕ ਕਰਿਆ ਤਾਂ ਅਸਲੀ ਸੱਪ ਫੇਰ ਨਿਕਲਿਆਗਾ, ਇਹ ਵੀ ਕਿਸੇ ਦਾ ਪੇਜ ਹੀ ਸੀਗਾ। ਉਹ ਪੇਜ ਰਾਹੀਂ ਉਹਨੇ ਆਪਾਂ ਨੂੰ ਇੱਕ ਲਿੰਕ ਭੇਜਿਆ, ਠੀਕ ਆ, ਵੀ ਮੰਨ ਲਓ ਲਿੰਕ ਹੀ ਇਸ ਤਰੀਕੇ ਨਾਲ ਬਣਾ ਕੇ ਭੇਜਿਆ ਵੀ ਬੰਦਾ ਘਬਰਾ ਜੇ ਅਗਲੇ ਮੂਹਰੋਂ, ਜਿਵੇਂ ਮੈਂ ਘਬਰਾ ਗਿਆ ਸੀ, ਅਗਲਾ ਵੀ ਘਬਰਾ ਸਕਦਾ ਜਿਹਨੂੰ ਇਹ ਲਿੰਕ ਜਾਂਦਾ ਵੀ ਆਹ ਕੀ ਚੀਜ਼ ਆ ਗਈ, ਵੀ ਰਾਤੋਂ ਰਾਤ ਵੀ ਮੇਰੇ ਪੇਜ ਦੇ ਉੱਤੇ ਕੋਈ ਨਵੀਂ ਵਾਰਨਿੰਗ ਆ ਗਈ ਵੀ ਜਿਹਦੇ ਕਾਰਨ ਵੀ ਮੇਰਾ ਪੇਜ ਉੱਡ ਸਕਦਾ, ਮੈਂ ਦਵਾ ਦਵ ਵੀ ਇਹਨੂੰ ਅਪੀਲ ਕਰਾਂ ਵੀ ਮੇਰਾ ਪੇਜ ਮੋਨੋਟਾਈਜ਼ ਤੁਸੀਂ ਕੈਂਸਲ ਨਾ ਕਰੋ ਜਾਂ ਮੇਰਾ ਪੇਜ ਨੂੰ ਤੁਸੀਂ ਬੰਦ ਨਾ ਕਰੋ। ਤਾਂ ਜਦੋਂ ਤੁਸੀਂ ਉੱਥੇ ਅਪੀਲ ਕਰਕੇ ਪਾਸਵਰਡ ਭਰ ਕੇ ਅਪੀਲ ਕਰਤੇ ਤਾਂ ਤੁਹਾਡਾ ਪੇਜ ਉਹੀ ਬੰਦ ਹੋ ਜਾਊਗਾ। ਸੋ ਮਿੱਤਰੋ, ਜਦੋਂ ਆਪਾਂ ਚੈੱਕ ਕਰਿਆ, ਇਹ ਕਿਸੇ ਦਾ ਪੇਜ ਹੀ ਬਣਿਆ ਹੋਇਆ ਸੀ। ਆਹ ਦੇਖੋ, ਇਹਦੇ ਤੇ ਪੋਸਟਾਂ ਵੀ ਪਾ ਰੱਖੀਆਂ ਕੋਈ ਰੈਸਟੋਰੈਂਟ ਦੀਆਂ, ਸੋ ਪਤਾ ਨਹੀਂ ਇਹ ਪੇਜ ਕਿਹਦਾ ਤੇ ਕਿਹਦਾ ਨਾਂ। ਤੁਹਾਨੂੰ ਵੀ ਇਸ ਤਰੀਕੇ ਨਾਲ ਹੀ ਕੋਈ ਵਾਰਨਿੰਗ ਆ ਸਕਦੀ ਹੈ। 17 ਜਨਵਰੀ 2018 ਦੇ ਵਿੱਚ ਇਹ ਪੇਜ ਕ੍ਰੀਏਟ ਕਰਿਆ ਹੋਇਆ ਕਿਸੇ ਨੇ, ਠੀਕ ਆ, 2018 ਦਾ ਇਹ ਪੇਜ ਬਣਿਆ ਹੋਇਆ ਹੈਗਾ। 27 ਨੇ ਇਹਨੂੰ ਮੰਨ ਲਓ ਵੀ ਰਿਵਿਊ ਵੀ ਦਿੱਤਾ ਹੋਇਆ, 19 ਰਿਵਿਊ, 72% 19 ਰਿਵਿਊ। ਇਹ ਨੋਟੀਫਿਕੇਸ਼ਨ ਆਉਂਦੀ ਹੈ ਨਾ ਜਿਹੜੀ, ਇਹ ਇੱਥੇ ਹੀ ਆਉਂਦੀ ਹੈਗੀ। ਆਪਾਂ ਤੁਸੀਂ ਚੈੱਕ ਕਰ ਸਕਦੇ ਹੋ ਜਦੋਂ ਆਪਦਾ ਪੇਜ ਤੁਸੀਂ ਚੈੱਕ ਕਰੋਗੇ ਨਾ, ਆਹ ਰਿਵਿਊ ਤੇ ਮੰਨ ਲਓ ਵੀ ਇਹ ਰਿਵਿਊ ਹੁੰਦਾ ਕੋਈ ਆਪਾਂ ਨੂੰ ਰਿਸਪੌਂਸ ਦਿੰਦੇ ਆ ਵੀ ਜਿਵੇਂ ਆਪਣੀ ਆਡੀਅੰਸ ਆਪਣੀ ਵੀਡੀਓ ਦੇਖਦੀ ਆ, ਵੀ ਜਿਹਨੂੰ ਵੀਡੀਓ ਵਧੀਆ ਲੱਗਦੀ ਆ ਉਹ ਇੱਥੇ ਆਪਾਂ ਨੂੰ ਰਿਸਪੌਂਸ ਦੇ ਦਿੰਦੇ ਆ ਵੀ ਤੁਹਾਡਾ ਪੇਜ ਬਹੁਤ ਵਧੀਆ। ਇਹ ਉੱਥੇ ਰਿਸਪੌਂਸ ਦਿੰਦੇ ਆ ਵੀਡੀਓ ਦੇ ਲਿੰਕ ਦਾ, ਠੀਕ ਆ। ਉਹ ਸਿੱਧਾ ਆਪਣੇ ਕੋਲੇ ਨੋਟੀਫਿਕੇਸ਼ਨ ਸ਼ੋਅ ਹੋਣ ਲੱਗ ਜਾਂਦੇ ਨੇ, ਐਵੇਂ ਤਾਂ ਨੋਟੀਫਿਕੇਸ਼ਨ ਆਉਂਦੀ ਨਹੀਂਗੀ। ਸੋ ਮਿੱਤਰੋ, ਇਹ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਹਿਣਾਗਾ, ਕਿਉਂਕਿ ਇਹ ਪੇਜ ਨੇ ਜਿਹੜੇ, ਇਹ ਪੇਜਾਂ ਵਾਲੇ ਆਪਾਂ ਨੂੰ ਨੋਟੀਫਿਕੇਸ਼ਨ ਭੇਜ ਦਿੰਦੇ, ਆਪਾਂ ਹੰਬਲੇ ਪੈ ਕੇ ਛੇਤੀ ਛੇਤੀ ਬਸ ਖੋਲ੍ਹਦੇ ਹਾਂ ਤੇ ਆਪਦੇ ਪੇਜ ਦੀ ਸੁਰਖੀ ਸਾਫ਼ ਕਰਾ ਲੈਂਦੇ ਹਾਂ। ਮਿੱਤਰੋ, ਜਦੋਂ ਵੀ ਕੋਈ Facebook notification ਦਿੰਦੀ ਆ, ਉਹ ਅਲਰਟ ਦੇ ਵਿੱਚ ਨੋਟੀਫਿਕੇਸ਼ਨ ਆਉਂਦੀ ਆ। ਆਪਾਂ ਨੂੰ ਸਭ ਨੂੰ, ਜਿਹੜੇ ਪੇਜ ਚਲਾਉਂਦੇ ਸਭ ਨੂੰ ਪਤਾ ਵੀ ਨੋਟੀਫਿਕੇਸ਼ਨ ਕਿੱਥੇ ਆਉਂਦੀ ਆ। ਜੇ ਕਿਸੇ ਭਰਾ ਨੂੰ ਉਹ ਵੀ ਨਹੀਂ ਪਤਾ ਵੀ ਨੋਟੀਫਿਕੇਸ਼ਨ ਜਾਂ ਵਾਰਨਿੰਗ ਜਾਂ ਸਟ੍ਰਾਈਕ ਕਿੱਥੇ ਵੱਜਦੀ ਆ, ਕਿੱਥੇ ਉਹਦੀ ਸ਼ੋਅ ਹੁੰਦੀ ਆ, ਤਾਂ ਆਪਾਂ ਨੂੰ ਕਮੈਂਟ ਦੇ ਵਿੱਚ ਤੁਸੀਂ ਲਿਖ ਸਕਦੇ ਆ। ਆਪਾਂ ਨਵੀਂ ਵੀਡੀਓ ਸਪੈਸ਼ਲ ਇਸ ਚੀਜ਼ ਤੇ ਬਣਾ ਕੇ ਪਾ ਦਾਂਗੇ ਵੀ ਜਿਹੜੇ ਵੀ ਨਵੇਂ ਪੇਜਾਂ ਵਾਲੇ ਭਰਾ ਵੀ ਉਹ ਆਪਦੇ ਪੇਜ ਨੂੰ ਬਚਾ ਸਕਣ, ਐਵੇਂ ਮੰਨ ਲਓ ਵੀ ਕੋਈ ਲਿੰਕ ਜਾਂ ਹੋਰ ਕਿਸੇ ਚੀਜ਼ ਦੇ ਉੱਤੇ ਕਲਿੱਕ ਕਰਕੇ ਆਪਦਾ ਪੇਜ ਨੂੰ ਨਾ ਉਡਾ ਸਕਣ। ਤਾਂ ਮਿੱਤਰੋ, ਐਡੀ ਕੁ ਇਹ ਵੀਡੀਓ ਸੀਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਜੋ ਆਪਾਂ ਤੁਹਾਡੇ ਵਾਸਤੇ ਹੋਰ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਈਏ। ਧੰਨਵਾਦ ਜੀ।